ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਰਾਤ ਨੂੰ ਸੁੱਤੇ ਪਏ ਪਰਿਵਾਰ ਤੇ ਅਚਾਨਕ ਘਰ ਦੀ ਛੱਤ ਡਿੱਗ ਗਈ, ਜਿਸ ਦੇ ਵਿੱਚ ਪਰਿਵਾਰ ਦੇ ਇੱਕ ਜੀ ਦੀ ਮੌਤ ਹੋ ਗਈ ਅਤੇ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਬੜੀ ਹੀ ਮੁਸ਼ਕਲ ਦੇ ਨਾਲ ਮਲਬੇ ਹੇਠਾਂ ਦਬੇ ਪਰਿਵਾਰ ਨੂੰ ਬਾਹਰ ਕੱਢਿਆ ਗਿਆ। ਇਸ ਦੌਰਾਨ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਜੋ ਛੱਤ ਹੈ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਰਾਤ ਨੂੰ ਇਹ ਪਰਿਵਾਰ ਇਸੇ ਛੱਤ ਹੇਠ ਸੁੱਤਾ ਹੋਇਆ ਸੀ ਤੇ ਅਚਾਨਕ ਹੀ ਇਹ ਛੱਤ ਇਸ ਪਰਿਵਾਰ ਦੇ ਜੀਆਂ ਤੇ ਡਿੱਗ ਗਈ ਅਤੇ ਪਰਿਵਾਰ ਦੀ ਇੱਕ ਬਜ਼ੁਰਗ ਮੈਂਬਰ ਦੀ ਬੇਹੱਦ ਦਰਦਨਾਕ ਮੌਤ ਹੋ ਗਈ। ਜਿਸ ਵੇਲੇ ਇਹ ਹਾਦਸਾ ਵਾਪਰਿਆ ਤਾਂ ਇਲਾਕੇ ਦੇ ਵਿੱਚ ਅਫਰਾ ਤਫਰੀ ਮਚ ਗਈ ਅਤੇ ਉਹਨਾਂ ਦੇ ਵੱਲੋਂ ਆ ਕੇ ਮਲਬੇ ਹੇਠੋਂ ਪਰਿਵਾਰਕ ਮੈਂਬਰਾਂ ਨੂੰ ਬਾਹਰ ਕੱਢਿਆ ਗਿਆ। ਹਾਲਾਂਕਿ ਜੋ ਬਜ਼ੁਰਗ ਮਾਤਾ ਸੀ, ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਹਸਪਤਾਲ ਜਾ ਕੇ ਉਹਨਾਂ ਦੀ ਮੌਤ ਹੋ ਗਈ, ਜਦਕਿ ਪਰਿਵਾਰ ਦੇ ਪੁੱਤਰ ਤੇ ਨੂੰਹ ਨੂੰ ਪੀਜੀਆਈ ਚੰਡੀਗੜ੍ਹ ਦੇ ਲਈ ਰੈਫਰ ਕਰ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਬਾਲਿਆਂ ਵਾਲੀ ਇਹ ਛੱਤ ਸੀ ਤੇ ਅਚਾਨਕ ਹੀ ਇਹ ਛੱਤ ਢਹਿ ਢੇਰੀ ਹੋ ਗਈ। ਆਲੇ ਦੁਆਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਘੱਟੋ ਘੱਟ 30 ਸਾਲ ਹੋ ਗਏ ਸੀ ਇਸ ਛੱਤ ਨੂੰ ਅਤੇ ਇਹ ਛੱਤ ਕਮਜ਼ੋਰ ਹੋ ਚੁੱਕੀ ਸੀ, ਜਿਸ ਦੇ ਕਾਰਨ ਇਹ ਛੱਤ ਰਾਤ ਨੂੰ ਅਚਾਨਕ ਹੀ ਡਿੱਗ ਪਈ। ਭਵਾਨੀਗੜ੍ਹ ਦੇ ਪਿੰਡ ਘਰਾਚੋਂ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ। ਦੇਰ ਰਾਤ ਤਕਰੀਬਨ 8:30 ਵਜੇ ਦੇ ਕਰੀਬ ਮਕਾਨ ਦੀ ਛੱਤ ਡਿੱਗਣ ਦੇ ਕਾਰਨ ਪਰਿਵਾਰ ਦੇ ਇੱਕ ਜੀ ਦੀ ਮੌਤ ਹੋ ਗਈ। ਜੋ ਬਜ਼ੁਰਗ ਮਾਤਾ ਹੈ, ਉਹਨਾਂ ਦਾ ਨਾਂ ਜਸਮੇਲ ਕੌਰ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦੀ ਸੰਗਰੂਰ ਹਸਪਤਾਲ ਪਹੁੰਚਣ ਤੇ ਮੌਤ ਹੋ ਗਈ, ਜਦਕਿ ਪੁੱਤਰ ਅਤੇ ਨੂੰਹ ਨੂੰ ਪੀਜੀਆਈ ਦੇ ਲਈ ਰੈਫਰ ਕਰ ਦਿੱਤਾ ਗਿਆ। ਤਸਵੀਰਾਂ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਪੂਰਾ ਜੋ ਮਕਾਨ ਹੈ, ਇਹ ਪੂਰੀ ਜੋ ਛੱਤ ਹੈ ਉਹ ਨੁਕਸਾਨਿਆ ਗਿਆ ਤੇ ਘਰ ਦੇ ਅੰਦਰ ਕੁਝ ਵੀ ਨਹੀਂ ਬਚਿਆ। ਜੋ ਕੁਝ ਵੀ ਸੀ ਉਹ ਸਭ ਕੁਝ ਇਸ ਮਲਬੇ ਹੇਠਾਂ ਆ ਗਿਆ ਹੈ। ਅਚਾਨਕ ਇਹ ਘਰ ਦੀ ਛੱਤ ਡਿੱਗ ਗਈ, ਜਿਸ ਦੇ ਕਾਰਨ ਬਜ਼ੁਰਗ ਮਾਤਾ ਜਸਮੇਲ ਕੌਰ ਦੀ ਮੌਤ ਹੋ ਗਈ ਤੇ ਉਧਰ ਹੀ ਜੋ ਪਰਿਵਾਰ ਦੇ ਪੁੱਤਰ ਤੇ ਨੂੰਹ ਨੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਅਮਰੀਕ ਸਿੰਘ ਅਤੇ ਹਰਜਿੰਦਰ ਕੌਰ ਜੋ ਹੈ ਨਾਂ ਦੱਸਿਆ ਜਾ ਰਿਹਾ ਹੈ ਮਰੀਜ਼ਾਂ ਦਾ, ਜਿਨ੍ਹਾਂ ਨੂੰ ਚੰਡੀਗੜ੍ਹ ਪੀਜੀਆਈ ਦੇ ਲਈ ਦਾਖਲ ਕਰਵਾਇਆ ਗਿਆ। ਉਧਰ ਹੀ ਪਰਿਵਾਰਕ ਮੈਂਬਰਾਂ ਦਾ ਇਸ ਪੂਰੇ ਮਾਮਲੇ ਤੇ ਅਤੇ ਆਲੇ ਦੁਆਲੇ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਘਟਨਾ ਹੋਈ ਹੈ ਜੀ ਰਾਤ ਕੀ?
ਇਹ ਘਟਨਾ ਰਾਤ 8:30 ਵਜੇ ਦੀ ਘਟਨਾ ਜੀ। ਪਿੰਡ ਘਰਾਚੋਂ ਦੇ ਵਿੱਚ ਚਾਂਦਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ। ਮਾਤਾ ਜੀ ਬਿਮਾਰ, ਥੋੜ੍ਹਾ ਜਿਹਾ ਸਿਹਤ ਤੋਂ ਡਾਊਨ ਸੀ, ਉਹਨਾਂ ਦਾ ਪਤਾ ਸਤਾ ਲੈ ਕੇ 8:30 ਵਜੇ ਅੰਦਰ ਬੈਠੇ ਸੀਗੇ ਅਤੇ ਰਾਤ ਨੂੰ ਅਚਾਨਚੱਕ ਇੱਟ ਬਾਲੇ ਦੀ ਛੱਤ ਪਾਈ ਹੋਈ ਸੀ ਜਿਹੜੀ ਗਾਡਰਾਂ ਸਮੇਤ ਸਾਰੀ ਦੀ ਸਾਰੀ ਛੱਤ ਉਹਨਾਂ ਦੇ ਉੱਪਰ ਡਿੱਗ ਗਈ ਅਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਹਰਜਿੰਦਰ ਕੌਰ ਅਤੇ ਚਾਚਾ ਜੀ ਅਮਰੀਕ ਸਿੰਘ ਤੇ ਤਿੰਨਾਂ ਦੇ ਉੱਪਰ ਛੱਤ ਡਿੱਗ ਗਈ, ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ ਰਾਤ ਅਸੀਂ ਇੱਕ ਘੰਟਾ ਖੱਜਲ ਖੁਆਰੀ ਕਰਕੇ ਬਹੁਤ ਪਰੇਸ਼ਾਨੀ ਨਾਲ ਕਾਫੀ ਜ਼ਿਆਦਾ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ, ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ ਅਤੇ ਐਂਬੂਲੈਂਸ ਬਹੁਤ ਲੇਟ ਆਈ ਹੈ, ਜਿਸ ਕਾਰਨ ਜਲਦੀ ਆਪੋ ਆਪਣੇ ਨਿੱਜੀ ਵਹੀਕਲਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ। ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਤੇ ਬਾਕੀ ਥੋੜ੍ਹਾ ਜਿਹਾ ਬੋਲਦੇ ਸੀਗੇ ਚਾਚਾ ਤੇ ਚਾਚੀ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਜੀ ਤੇ ਕਿੰਨੇ ਕੁ ਬੰਦੇ ਥੱਲੇ ਬੈਠੇ ਸੀ?
ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜ੍ਹੀ ਹੈ, ਨਵੀਂ ਗੱਡੀ ਹੈ ਜੀ, ਇੱਕ ਮੋਟਰਸਾਈਕਲ ਆ ਬੋਲਟ, ਲਗਭਗ 6-7 ਲੱਖ ਰੁਪਏ ਦੀ ਗੱਡੀ ਆ, 2-2.5 ਲੱਖ ਰੁਪਏ ਦਾ ਅੱਜ ਕੱਲ੍ਹ ਬੋਲਟ ਆਉਂਦਾ ਜੀ। ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ, ਜਿਹੜਾ ਜਾਨੀ ਨੁਕਸਾਨ ਆ, ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉੱਧਰ ਰਾਬਤੇ 'ਚ ਮੁੰਡੇ ਸਾਡੇ ਗਏ ਸੀ ਲੈ ਕੇ, ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਤੇ ਚਾਚਾ ਜੀ ਤੇ ਚਾਚੀ ਜੀ ਨੂੰ, ਅਮਰੀਕ ਸਿੰਘ ਨੂੰ ਤੇ ਚਾਚੀ ਹਰਜਿੰਦਰ ਕੌਰ ਨੂੰ ਚੰਡੀਗੜ੍ਹ ਜਿਹੜਾ PGI refer ਕਰ ਦਿੱਤਾ ਸੀਗਾ।
ਰਾਤ ਤਕਰੀਬਨ 8:30 ਵਜੇ ਜੀ ਇਹ ਪਰਿਵਾਰ ਅੰਦਰ ਬੈਠਾ ਸੀ ਆਪਦੇ ਰੂਮ 'ਚ, ਇੱਕਦਮ ਪਤਾ ਨਹੀਂ ਕੀ ਹੋ ਗਿਆ ਜੀ, ਸਾਰਾ ਮਕਾਨ ਡਿੱਗ ਗਿਆ, ਜਿਨ੍ਹਾਂ ਦਾ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਗੱਡੀ ਸਾਰੀ ਟੁੱਟ ਗਈ ਜੀ, ਇੱਕ ਮਾਤਾ ਦੀ ਡੈਥ ਹੋ ਗਈ ਜੀ। ਦੋਏ ਜੀ ਆਪ ਅਮਰੀਕ ਸਿੰਘ ਤੇ ਉਹਦੀ ਮਿਸਿਜ PGI 'ਚ ਦਾਖਲ ਨੇ, ਉਹ ਵੀ ਸੀਰੀਅਸ ਨੇ ਜੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਘਟਨਾ ਅਚਾਨਕ ਮਤਲਬ ਕੰਮ ਹੋਇਆ ਹੈ।
ਕੀ ਛੱਤ ਡਿੱਗੀ?
ਛੱਤ ਗਿਰ ਗਈ ਇੱਕ ਲੱਖ ਸਾਰੀ।
ਕਿੰਨੇ ਕੁ ਖਾਂ ਸੀਗੇ ਜੀ ਇਹ?
ਇਹ ਖਾਣੇ ਜੀ 8-9 ਨੇ।
ਕਿੰਨੇ ਕੁ ਸਾਲ ਹੋ ਗਏ ਇਹਨੂੰ ਬਣਾਈ ਨੂੰ ਜੀ?
ਇਹਨੂੰ 30 ਸਾਲ ਹੋ ਗਏ ਜੀ।
ਤੇ ਕਿਵੇਂ ਘਟਨਾ ਹੋਈ ਰਾਤ, ਕਿਵੇਂ ਪਤਾ ਲੱਗਿਆ ਸੀ?
ਇਹ ਤਾਂ ਹੀ ਅੰਦਰ ਬੈਠੇ ਤੇ ਅਸੀਂ ਮਤਾ ਬਾਹਰ ਉਧਰ ਆਏ ਤੇ ਬਾਅਦ ਚ ਮੌਕੇ ਦੀ ਮਤਲਬ ਭੱਜ ਕੇ ਇਕੱਠੇ ਇੱਧਰ ਆਏ ਸੀ।
ਅੱਛਾ, ਤਾਂ ਉਰੇ ਕੋਈ ਬੈਠੇ ਵਗੈਰਾ ਵੀ ਸੀ?
ਅੰਦਰ ਬੈਠੇ ਸੀ ਤਿੰਨ ਜੀ।
ਠੀਕ ਹੈ, ਤਾਂ ਇਹ ਜਗ੍ਹਾ ਕਿਵੇਂ, ਕਮਰਾ ਸੀਗਾ ਜਾਂ ਉਰੇ ਕਿੱਦਾਂ?
ਇਹ ਸਾਰਾ ਵੱਡਾ ਹਾਲ ਸੀ ਜੀ ਇਹ।
ਠੀਕ ਹੈ, ਤਾਂ ਗੱਡੀ ਵੀ ਖੜੀ ਨਜ਼ਰ ਆ ਰਹੀ ਹੈ।
ਹਾਂਜੀ, ਹਾਲ ਸੀ ਜੀ।
ਕਿੰਨੇ ਕੁ ਬੰਦੇ ਇਹ 'ਚ ਬੈਠੇ ਸੀ, ਕਿੰਨੇ ਕੁ ਫੱਟੜ ਹੋਏ ਜੀ?
ਨਹੀਂ, ਤਿੰਨੇ ਸੀ ਬੰਦੇ ਜੀ ਮੌਕੇ ਤੇ।
ਕੌਣ ਕੌਣ ਬੈਠੇ ਸੀ ਜੀ?
ਇੱਕ ਤਾਂ ਮਾਤਾ ਜੀ ਦੀ, ਦੋ ਜੀ ਉਹਦੇ।
ਮੈਂ 8 ਵਜੇ ਦੁਕਾਨ ਬੰਦ ਕਰਕੇ ਗਈ ਹਾਂ, ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਦੋਂ ਬਾਅਦ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆਈ ਹੈਗੀ ਵੀ ਉਹਨਾਂ ਦੀ ਛੱਤ ਡਿੱਗੀ। ਜਦੋਂ ਮੈਂ ਆਈ ਆਂਗੀ ਉਦੋਂ ਇਹ ਬਾਹਰ ਕੱਢ ਲਏ ਤੇ ਜੀ ਮੈਂ ਨਾਲ ਗਈ ਆਂਗੀ। ਬੇਬੇ ਹਸਪਤਾਲ 'ਚ ਜਾ ਕੇ ਪੂਰੀ ਹੋ ਗਈ ਜੀ, ਇਹ ਚੰਡੀਗੜ੍ਹ ਲੈ ਗਏ ਇਹਨਾਂ ਨੂੰ ਫਿਰ।
ਠੀਕ ਹੈ, ਇਹ ਕਿਵੇਂ ਘਰ ਪੁਰਾਣਾ ਸੀ ਜ਼ਿਆਦਾ ਜਾਂ ਕਿੱਦਾਂ?
ਨਾ ਜ਼ਿਆਦੇ ਕੋਈ ਪੁਰਾਣਾ ਨਹੀਂ ਇਹ ਘਰ 'ਚ।
ਠੀਕ ਹੈ,
ਤੁਹਾਨੂੰ ਕਿਵੇਂ ਲੱਗਦਾ ਵੀ ਛੱਤ ਕਿਉਂ ਗਿਰੀ ਜੀ, ਕੋਈ ਵਜ੍ਹਾ ਲੱਗਦੀ ਤੁਹਾਨੂੰ ਕਿਸੇ
ਛੱਤ ਤਾਂ ਜੀ ਹੁਣ ਮੈਂ ਤਾਂ ਮੈਨੂੰ ਕੀ ਪਤਾ।
ਵੀ ਅੰਦਾਜ਼ਾ ਕੋਈ ਪੁਰਾਣੀ ਹੋਣ ਦਾ ਜਾਂ ਸਿਉਂਕ ਜਾਂ ਕੋਈ
ਨਾ ਨਾ ਨਾ, ਇੰਨੀ ਪੁਰਾਣੀ ਨਹੀਂ ਹੈਗੀ ਜੀ ਛੱਤ, ਛੱਤ ਤਾਂ ਦਿਖੇ ਰਹੀ।
ਜਾਂ ਲੱਕੜਾਂ ਨੂੰ ਜਿਵੇਂ ਬਾਲੇ ਹੁੰਦੇ ਨੇ ਜਾਂ ਸਿਉਂਕ ਸੂੰਕ ਵਗੈਰਾ ਜਾਂ ਲੱਗੀ ਜਾਂ ਹੋਰ।
ਹਾਂ, ਨਹੀਂ ਤਾਂ ਜੀ ਕੁਛ ਨਹੀਂ ਕਹਿ ਸਕਦੇ ਵੀ ਦੇਖ।
ਤਾਂ ਤੁਹਾਨੂੰ ਮੌਕੇ 'ਤੇ ਪਤਾ ਲੱਗਿਆ ਵੀ ਇੱਦਾਂ।
ਹਾਂ।